ਕੀ ਹੋ ਗਿਆ ਮੰਮੀ?
ਨਾ ਇਹਦੇ ਚ ਮਿੱਠਾ, ਨਾ ਕੋਈ ਚਾਹ ਪੱਤੀ, ਨਾ ਕੋਈ ਦੁੱਧ, ਘਰ ਦਾ ਦੁੱਧ ਹੋਵੇ। ਤੈਨੂੰ ਜਮਾਂ ਹੀ ਤਮੀਜ਼ ਨਹੀਂ ਚਾਹ ਬਣਾਉਣ ਦੀ, ਜਮਾਂ ਹੀ ਅਕਲ ਹੈ ਨਹੀਂ। ਤੈਨੂੰ ਕੀ ਸਿਖਾਇਆ ਤੁਹਾਡੇ ਘਰ ਦਾ? ਤੁਹਾਡੇ ਘਰ ਦੇ ਪੀਣੀ ਗਿੱਝੇ ਇਹੋ ਜਿਹੀ ਚਾਹ, ਮਾਰੂ ਮੋੜੂੰਗੀ। ਚੱਕ ਪਰੇ ਚਾਹ।
ਮੰਮੀ, ਮੈਂ ਤਾਂ ਜਿਵੇਂ ਰੋਜ਼ ਬਣਾਉਂਦੀ ਹਾਂ, ਉਵੇਂ ਬਣਾਈ ਸੀਗੀ।
ਰੋਜ਼ ਵਰਗੀ ਨਹੀਂ ਬਣਦੀ, ਸਾਡੇ ਨਹੀਂ ਬਣਦੀ, ਤੁਸੀਂ ਬਣਾਉਣ ਜਾਣਦੇ ਆ ਇਹੋ ਜਿਹੀ।
ਮੰਮੀ, ਚਲੋ ਚਾਹ ਲੈ ਲਓ।
ਵਾਹਿਗੁਰੂ। ਆਹ ਕੋਈ ਚਾਹ ਬਣਾਈ ਹੈ?
ਕੀ ਹੋ ਗਿਆ ਮੰਮੀ?
ਨਾ ਇਹਦੇ ਚ ਮਿੱਠਾ, ਨਾ ਕੋਈ ਚਾਹ ਪੱਤੀ, ਨਾ ਕੋਈ ਦੁੱਧ, ਘਰ ਦਾ ਦੁੱਧ ਹੋਵੇ। ਤੈਨੂੰ ਜਮਾਂ ਹੀ ਤਮੀਜ਼ ਨਹੀਂ ਚਾਹ ਬਣਾਉਣ ਦੀ, ਜਮਾਂ ਹੀ ਅਕਲ ਹੈ ਨਹੀਂ। ਤੈਨੂੰ ਕੀ ਸਿਖਾਇਆ ਤੁਹਾਡੇ ਘਰ ਦਾ? ਤੁਹਾਡੇ ਘਰ ਦੇ ਪੀਣੀ ਗਿੱਝੇ ਇਹੋ ਜਿਹੀ ਚਾਹ, ਮਾਰੂ ਮੋੜੂੰਗੀ। ਚੱਕ ਪਰੇ ਚਾਹ।
ਮੰਮੀ, ਮੈਂ ਤਾਂ ਜਿਵੇਂ ਰੋਜ਼ ਬਣਾਉਂਦੀ ਹਾਂ, ਉਵੇਂ ਬਣਾਈ ਸੀਗੀ।
ਰੋਜ਼ ਵਰਗੀ ਨਹੀਂ ਬਣਦੀ, ਸਾਡੇ ਨਹੀਂ ਬਣਦੀ, ਤੁਸੀਂ ਬਣਾਉਣ ਜਾਣਦੇ ਆ ਇਹੋ ਜਿਹੀ। ਬੱਖਲ ਕੱਤੀਆਂ ਜਿਹੀਆਂ
ਮੈਂ ਦੁਬਾਰਾ ਬਣਾ ਦਿੰਦੀ ਹਾਂ ਮੰਮੀ, ਕੋਈ ਨਹੀਂ।
ਬਣਾ ਦਿੰਦੀ ਹਾਂ, ਹੁਣ ਰਹਿਣ ਦੇ ਬਣਾਉਣ ਨੂੰ। ਬਸ।
ਚਲ ਠੀਕ।
ਹੈਲੋ, ਹੈਲੋ, ਹਾਂ ਬੇਟੇ, ਕਿਵੇਂ ਆ? ਹੋਰ ਠੀਕ ਆ ਪੁੱਤ? ਹੋਰ, ਮੈਂ ਤਾਂ ਅੱਜ ਹੀ ਉਹਨੂੰ ਚਾਹ ਬਣਾਉਣ ਨੂੰ ਕਿਹਾ। ਚਾਹ ਨਾ ਚੱਜ ਦੀ, ਨਾ ਵਿੱਚ ਚਾਹ ਮਿੱਠਾ, ਨਾ ਕੋਈ ਦੁੱਧ, ਨਾ ਕੋਈ ਪੱਤੀ, ਮੂੰਹ ਤੋਂ ਮਧਾਣ ਕਰਕੇ ਮੇਰੇ ਮੱਥੇ ਮਾਰੀ। ਪਤਾ ਨਹੀਂ ਉਹਨਾਂ ਦੇ ਘਰਦਿਆਂ ਨੇ ਕੀ ਸਿਖਾਇਆ ਤੇ ਕੀ ਨਹੀਂ, ਕੀ ਕਰਦੀ ਰਹੀ। ਅਖੇ ਇੰਨੀ ਪੜ੍ਹਾਈ ਕੀਤੀ, ਐਂ ਕੀਤੀ, ਵਕਤ ਕੋਈ ਪੜ੍ਹਾਈ ਪੜੂਈ ਨਹੀਂ ਇਹਨੇ ਕੀਤੀ। ਬਸ ਠੀਕ ਹੀ ਹੈ ਜਿਵੇਂ ਪੁੱਤ, ਮੈਂ ਤਾਂ ਆਪਦਾ ਟਾਈਮ ਲੰਘਾਉਣੀ ਹੈ ਜਿਵੇਂ ਵੀ ਲੰਘਦਾ। ਤੇ ਪਰ ਠੀਕ ਹੈ, ਜਿਵੇਂ ਵੀ ਕੋਈ ਵੀ ਹੈਗਾ, ਇਹਨੂੰ ਚੱਜ ਚੁੱਜ ਭੋਰਾ ਹੀ ਨਹੀਂ, ਨਾ ਰੋਟੀ ਬਣਾਉਣ ਦਾ, ਨਾ ਕੋਈ ਦਾਲ ਪਾਣੀ ਚੱਜ ਦਾ, ਉਹੀ ਦਾਲ ਪਾਣੀ ਵੀ ਨਹੀਂ ਚੱਜ ਦਾ ਬਣਾਉਂਦੀ। ਮੈਂ ਤਾਂ ਬਹੁਤ ਔਖੀ ਹਾਂ ਪੁੱਤ, ਇਹਨੂੰ ਕੋਈ ਪਤਾ ਨਹੀਂ ਵੀ ਕਿਵੇਂ ਕਰਨਾ ਕੋਈ, ਬਸ ਆਪਦਾ ਟੌਰ ਦਾ ਹੀ ਹੈ ਇਹਨੂੰ, ਖਾਣ ਪੀਣ ਬਣਾਉਣ ਬਾਰੇ ਨਹੀਂ ਇਹਨੂੰ ਚੱਜ। ਮੈਂ ਤਾਂ ਕੋਈ ਗੱਲ ਬਸ ਕਰਦੀ ਹਾਂ ਮੁੰਡੇ ਨਾਲ ਰਾਏ, ਤੇ ਉਹ ਮੈਨੂੰ ਆ ਕੇ ਦੱਸੂਗਾ। ਨਾ ਕੋਈ ਇਹਨੂੰ ਢਿੱਲ ਮਿੱਸ ਸਾਂਭਣ ਦਾ ਪਤਾ ਵੀ ਆ ਮੇਰੀ ਮੰਮੀ ਬਿਮਾਰ ਆ ਜਾਂ ਢਿੱਲੀ ਆ ਜਾਂ ਕਿਵੇਂ, ਬਸ ਇਹਨੂੰ ਕੋਈ ਪਤਾ ਨਹੀਂ ਪੁੱਤ। ਹਾਂ, ਤੂੰ ਆ ਜਾ, ਮੇਰਾ ਚਿੱਤ ਜਿਹਾ ਨੀ ਲੱਗਦਾ ਪੁੱਤ, ਕਈ ਦਿਨ ਹੋ ਗਏ ਫੋਨ ਕੀਤੇ ਨੂੰ। ਹਾਂ, ਹੋਰ ਠੀਕ ਠਾਕ ਹੈ? ਇਹਨੂੰ ਕਿਹੜਾ ਚੱਜ ਆਉਣਾ ਹੈ? ਨਹੀਂ ਚੱਜ ਆਉਣਾ। ਨਹੀਂ, ਬਹੁਤ ਸਮਝਾਇਆ ਮੁੰਡੇ ਨੇ ਇਹਨੂੰ, ਨਹੀਂ ਸਮਝਦੀ। ਇਹਨੇ ਤਾਂ ਉਹੀ ਆਥਣੇ ਸਮਝਾ ਦੇਣਾ, ਤੜਕੇ ਨੂੰ ਉਹੀ ਇੱਕ। ਕੰਮ ਕਰਨ ਦਾ ਪਤਾ ਹੀ ਨਹੀਂ ਇਹਨੂੰ ਵੀ ਕੀ ਕੰਮ ਹੁੰਦਾ ਘਰ 'ਚ ਆਪਣੇ। ਹੁਣ ਤੂੰ ਬਣਾਉਂਦੀ ਸੀ ਚਾਹ ਪਾਣੀ, ਰੋਟੀ ਪਾਣੀ, ਤੇਰੇ ਵਰਗੇ ਤਾਂ ਜਮਾਂ ਹੀ ਨਹੀਂ ਇਹਨੂੰ ਚੱਜ। ਹਾਂ ਪੁੱਤ, ਮੇਰੀ ਗੱਲ ਸੁਣ, ਮੈਂ ਆਪਦਾ ਦਿਮਾਗ ਵਰਤਦੀ ਹੁੰਦੀ ਆ, ਮੈਂ ਇਹਨੂੰ ਪੂਰਾ ਚੰਡ ਕੇ ਰੱਖਣਾ, ਐ ਨਹੀਂ ਲੋਫਰ ਨਹੀਂ ਹੋਣ ਦੇਣਾ ਗਾ। ਐ ਕਿਵੇਂ?
ਕੋਈ ਗੱਲ, ਇਹਨੂੰ ਮੈਂ ਆਪੇ ਚੰਡ ਲੂੰਗੀ ਬਥੇਰਾ। ਮੇਰੇ 'ਚ ਹੈਗਾ ਤੰਤ ਜਿੰਨਾ ਚਿਰ, ਓਨਾ ਚਿਰ ਮੈਂ ਨਹੀਂ ਇਹਨੂੰ ਆਪਦੇ, ਮੈਂ ਇਹਦੇ ਥੱਲੇ ਤੇ ਲੱਗਾ ਰਕਾਨ।
ਕਿਵੇਂ ਮੰਮੀ?
ਠੀਕ ਆ ਪੁੱਤ, ਬਸ ਇਹਨੂੰ ਤਾਂ ਕੋਈ ਚੱਜ ਨਹੀਂ।
ਕੀ ਹੋ ਗਿਆ?
ਜਮਾਂ ਹੀ ਨਹੀਂ, ਇਹਨੂੰ ਤਾਂ ਅਕਲ ਹੀ ਨਹੀਂ, ਆਪਣੇ ਘਰ ਦਾ ਭੇਤ ਹੀ ਨਹੀਂ ਹੈ ਵੀ ਕੀ ਕਰਨਾ ਤੇ ਕੀ ਨਹੀਂ। ਜਿੱਥੇ ਚੀਜ਼ ਪਈ ਆ, ਉਂਝ ਕਰ ਪਈ ਰਹਿੰਦੀ ਹੈ, ਲੀੜੇ ਧੋ ਕੇ ਐਂ ਮਾਰਦੀ ਚਲਾ ਕੇ ਬੈੱਡਾਂ ਤੇ। ਕੋਈ ਤਾਹਾਂ ਤਾਂ ਪੁੱਤ ਲਾਉਂਦਾ ਹੀ ਹੁੰਦਾ ਹੈ, ਅਸ਼ਕਰ ਵੀ, ਫਿਰ ਵੀ ਆਪਣਾ ਪਰਿਵਾਰ ਕਿਵੇਂ ਹੈ। ਹੁਣ ਵਿਚੋਲਾ ਤਾਂ ਉਹਦਾ ਸੀ, ਇਹ ਤਾਂ ਸਾਰਾ ਕੁਛ ਐਂ ਕਰਨ ਜਾਣਦੀ ਐ, ਐਂ ਕਰਨ ਜਾਣਦੀ ਐ, ਲੀੜੇ ਸਿਉਣ ਜਾਣਦੀ ਐ, ਉਹ ਕਰਨ ਜਾਣਦੀ। ਇਹਨੂੰ ਤਾਂ ਚੱਜ ਨਹੀਂ, ਲੀੜਿਆਂ ਦੀਆਂ ਤਾਹਾਂ ਮਾਰਨ ਦਾ ਚੱਜ ਨਹੀਂ।
ਉਹ ਕੋਈ ਨਹੀਂ ਬੇਬੇ, ਮੈਂ ਸਾਰਾ ਕੁਝ ਸੁਣ ਲਿਆ ਉੱਥੇ ਖੜੇ ਨੇ।
ਉਹ ਕੀ ਸੁਣ ਲਿਆ ਪੁੱਤ, ਤੂੰ ਫੇਰ ਉਹਦੀ ਸਾਈਡ ਲੈ ਲੈਣਾ।
ਤੂੰ ਨਿੱਕੀ ਨਿੱਕੀ ਗੱਲ ਭੈਣ ਨੂੰ ਦੱਸਣ ਲੱਗ ਜਾਂਦੀ ਹੈ।
ਭੈਣ ਨੂੰ ਤਾਂ ਦੱਸਾਂ ਨਾ ਮੈਂ ਪੁੱਤ।
ਉਹ ਆਪਦੇ ਘਰੇ, ਆਪਾਂ ਆਪਦੇ ਘਰੇ ਆ।
ਉਹ ਜਾ ਪਰੇ, ਤੂੰ ਤਾਂ ਫੇਰ ਉਹ ਉਧਰ ਦੀ ਉਹੀ ਗੱਲ, ਉਹਨੂੰ ਵਿਚਾਰੇ ਨੂੰ ਮੈਂ ਦੱਸਣਾ ਹੀ ਜਦੋਂ ਮੈਨੂੰ ਇਹਨੂੰ ਚੱਜ ਹੀ ਨਹੀਂ ਕਿਸੇ ਗੱਲ ਦਾ।
ਤੇ ਉਹ ਕੀ ਕਰ ਲਊਗੀ ਫਿਰ ਇੱਥੇ?
ਕਰ ਲਊ, ਜਾ ਪਰੇ। ਇਹ ਤੂੰ ਨਹੀਂ, ਤੂੰ ਤਾਂ ਫੇਰ ਉਹਦੇ ਮਗਰ ਹੀ ਲੱਗੇਗਾ ਪੁੱਤ, ਆਪਣਾ ਘਰ ਐ ਨਹੀਂ ਚੱਲਣਾ।
ਉਹ ਮਗਰ ਵਾਲੀ ਗੱਲ ਨਹੀਂ ਬੇਬੇ।
ਨਹੀਂ, ਨਹੀਂ ਪੁੱਤ, ਇਹ ਚੱਲ ਹੀ ਨਹੀਂ ਸਕਦਾ ਹੈ। ਮਾੜਾ ਮੋਟਾ ਤਾਂ ਪਤਾ ਹੋਣਾ ਚਾਹੀਦਾ, ਪੜ੍ਹੀ ਲਿਖੀ ਹੈ, ਧੀ ਪੁੱਤ ਨੂੰ ਵੀ ਆਹ ਲੀੜਿਆਂ ਦੀਆਂ ਤਾਹਾਂ ਐ ਰੱਖਣੀਆਂ, ਆਹ ਅੱਡ ਰੱਖਣੇ, ਆਹ ਅੱਡ ਰੱਖਣੇ। ਇਹ ਤਾਂ ਸਾਰਾ ਕੁਛ ਰੱਬ ਉੱਥੇ ਮਾਰ, ਨਾ ਕੋਈ ਚਾਹ ਪਾਣੀ ਦਾ ਪਤਾ ਹੈ ਇਹਨੂੰ ਕਰਨ ਦਾ। ਚਾਹ ਪਾਣੀ ਇੰਨਾ ਘਰ ਦਾ ਦੁੱਧ ਹੈ, ਮੂੰਹ ਤੋਂ ਮਧਾਣ ਕਰਕੇ ਮੇਰੇ ਮੱਥੇ ਮਾਰਦੀ ਏ।
ਉਹ ਮੰਮੀ, ਬਿਨਾਂ ਗੱਲ ਤੋਂ ਨਾ ਕਲੇਸ਼ ਨਾ ਪਾਇਆ ਕਰੋ ਘਰੇ।
ਉਹ ਕਲੇਸ਼ ਕਾਹਦਾ, ਮੈਂ ਐਡੀ ਪਾਗਲ ਥੋੜੀ ਆ। ਨਹੀਂ ਇਹਨੂੰ ਪਤਾ।
ਚੱਲ ਤੁਹਾਡੀ ਮਰਜ਼ੀ।
ਹਾਏ ਹਾਏ।
ਚੱਲ ਕੋਈ ਨਹੀਂ ਬੇਬੇ, ਹੋ ਜਾਏਗੀ ਠੀਕ।
ਹਾਏ ਹਾਏ। ਓਏ, ਹਜੇ ਪਾਣੀ ਲੈ ਕੇ ਰਸੋਈ ਚੋਂ ਨੀ ਨਿਕਲੀ। ਕੀ ਇਹਨੇ ਮੈਨੂੰ ਦਵਾਈਆਂ ਦੇਣੀਆਂ, ਕੇਅਰ ਨਹੀਂ ਕਰ ਸਕਦੀ ਮੇਰੀ ਇਹ।
ਨਹੀਂ, ਨਹੀਂ ਕਰਦੀ ਆ।
ਨਹੀਂ ਕਰ ਸਕਦੀ ਬਸ, ਇਹ ਤਾਂ ਬਸ, ਮੈਂ ਤਾਂ ਕੁੜੀ ਨੂੰ ਫੋਨ ਲਾਉਂਗੀ।
ਕੁੜੀ ਨੂੰ ਕੀ ਕਹਿਣਾ ਹੁਣ?
ਕੁੜੀ ਨੂੰ ਮੈਂ ਆਪੇ ਕਹੂੰਗੀ, ਉਹੀ ਸਾਂਭੂਗੀ ਮੈਨੂੰ। ਉਹ ਤਾਂ ਫੋਨ ਲਾਤਾ ਜੋ ਭੱਜੀ ਆਊਗੀ।
ਅਰੇ ਹੈ ਤਾਂ ਹੈ।
ਇਹ ਨਹੀਂ ਮੈਥੋਂ ਸਾਂਭ, ਇਹ ਮੈਨੂੰ ਸਾਂਭ ਹੀ ਨਹੀਂ ਸਕਦੀ। ਮੈਨੂੰ ਇਹਦਾ ਸਭ ਪਤਾ ਹੈ। ਇਹ ਤਾਂ ਬਸ ਉਤਲੇ ਮਨੋਂ ਰਹਿੰਦੀ ਹੈ ਮੇਰੇ ਨਾਲ, ਇਹ ਤਾਂ ਮਾਰਨਾ ਚਾਹੁੰਦੀ ਹੈ।
ਨਹੀਂ ਮੰਮੀ, ਤੁਸੀਂ ਐਂ ਕਾਹਤੋਂ ਕਹਿੰਦੇ ਰਹਿੰਦੇ ਹੋ? ਅਕਸਰ ਨੂੰ ਮੈਂ ਵੀ ਤਾਂ ਤੁਹਾਡੀ ਧੀ ਆਂਗੀ।
ਮੈਂ ਸੱਚੀਆਂ ਗੱਲਾਂ ਕਹਿੰਦੀ ਹਾਂ, ਧੀਆਂ ਤਾਂ ਧੀਆਂ ਹੀ ਹੁੰਦੀਆਂ, ਨੌਹਾਂ ਨੌਹਾਂ ਹੀ ਹੁੰਦੀਆਂ, ਨਹੀਂ ਹੁੰਦੀਆਂ ਧੀਆਂ।
ਚੱਲ ਕੋਈ ਨਹੀਂ, ਤੁਸੀਂ ਗੁੱਸਾ ਛੱਡੋ, ਦਵਾਈ ਲੈ ਲਓ।
ਜੇ ਨੌਹਾਂ ਧੀਆਂ ਬਣ ਜਾਣ ਨਾ, ਫੇਰ ਨਹੀਂ ਜੱਗ ਚੁਰਦਾ ਹੁੰਦਾ।
ਉਹ ਮੰਮੀ, ਤੂੰ ਬਿਮਾਰ ਆ, ਦਵਾਈ ਦਵਾਈ ਲੈ ਲੈ ਪਹਿਲਾਂ।
ਦਵਾਈ ਨਹੀਂ ਮੈਂ ਇਹ ਤੋਂ ਨਹੀਂ ਲੈਂਦੀ। ਨਹੀਂ, ਇਹ ਨਾ ਸਹੀ ਦਵਾਈ ਮੈਨੂੰ ਦੇਵੀ।
ਚੱਲ ਫਿਰ ਆਪਦੇ ਮੁੰਡੇ ਤੋਂ ਤਾਂ ਲੈ ਲਓ।
ਲੈ ਪੁੱਤ, ਤੇਰੀ ਭੈਣ ਨੂੰ ਫੋਨ ਲਾ ਕੇ ਦੇ ਮੈਨੂੰ।
ਉਹ ਕਾਹਦੇ ਵਾਸਤੇ ਮੰਮੀ?
ਉਹ ਪੁੱਤ, ਮੈਂ ਉਹਨੂੰ ਫੋਨ ਕਰਨਾ ਹੈ। ਉਹ ਆ ਜੂ।
ਸਾਂਭ ਲੂਗੀ ਜੱਸੀ ਤੈਨੂੰ, ਤੂੰ ਨਾ ਆਇਆ ਕਰਿਆ ਕਰ।
ਨੋ, ਨਹੀਂ ਪੁੱਤ, ਤੂੰ ਮੈਨੂੰ ਲਾ ਕੇ ਦੇ, ਲਾ ਕੇ ਦੇ ਫੋਨ ਮੈਨੂੰ, ਆਪੇ ਭੱਜੀ ਆਊਗੀ ਤਾਂ ਜਦੋਂ ਮੇਰੇ ਬਿਮਾਰ ਦਾ ਸੁਣ ਲਿਆ।
ਲਾਉਣਾ ਚੱਲ।
ਹੈਲੋ।
ਹੈਲੋ, ਹੈਲੋ।
ਹੈਲੋ।
ਹਾਂ ਬੇਟੇ, ਠੀਕ ਠਾਕ ਆ ਹੋਰ?
ਹਾਂਜੀ ਮੰਮੀ, ਠੀਕ ਹੈ, ਤੁਸੀਂ ਦੱਸੋ ਕਿਵੇਂ ਹੋ?
ਪੁੱਤ, ਮੈਂ ਤਾਂ ਬਿਮਾਰ ਹੋਈ ਪਈ ਆ, ਬਾਹਲੀ ਬਿਮਾਰ, ਆਪਣੇ ਇਨਫੈਕਸ਼ਨ ਮੁੱਛ ਹੋਏ ਪਈ ਆ, ਨਾ ਸੈੱਲ ਘਟੇ ਪਏ ਆ, ਨਾ ਪੁੱਤ ਥੋੜਾ ਜਿਹਾ ਸ਼ੂਗਰ ਵੀ ਦੱਸਿਆ ਵਿੱਚ ਮੈਨੂੰ।
ਤੇ ਮੰਮੀ, ਦਵਾਈ ਦਵਾ ਲਿਆਉਂਦਾ ਸੋਨੂੰ, ਦਵਾ ਕੇ ਨਹੀਂ ਲਿਆਇਆ?
ਉਹ ਇਹ ਤੈਨੂੰ ਪਤਾ ਹੀ ਹੈ, ਸੋਨੂੰ ਤਾਂ ਵਿਚਾਰਾ ਦਵਾ ਦੇ, ਤੈਨੂੰ ਪਤਾ ਦਵਾਉਣ ਵਾਲੀ ਆਪਣੇ ਘਰੇ ਇਹੋ ਜਿਹੀ ਆਈ ਹੈ।
ਇਹ ਤਾਂ ਹੈ।
ਹਾਂ, ਇਹ ਆਪਦੀ ਗੱਲ ਮੁੱਖ ਰੱਖਦੀ ਹੈ, ਉਹ ਆਪਦਾ ਕੰਮ ਸੋਨੂੰ ਨੂੰ ਆਹ ਕਰਿਆ, ਆਹ ਕਰਿਆ, ਆਹ ਕਰਿਆ। ਮੇਰੇ ਵੱਲੋਂ ਤਾਂ ਹੋਣ ਹੀ ਨਹੀਂ ਦਿੰਦੀ।
ਚੱਲ ਕੋਈ ਨਹੀਂ, ਤੈਨੂੰ ਸਾਂਭੂਗੀ ਤਾਂ ਸਹੀ, ਤੇਰਾ ਖਿਆਲ ਤਾਂ ਰੱਖੂਗੀ ਕੋਈ।
ਉਹ ਕਿਹੜੇ ਖਿਆਲ ਰੱਖਣ ਵਾਲੀ ਹੈ ਪੁੱਤ, ਤੈਨੂੰ ਸਾਰਾ ਪਤਾ ਹੈ ਆਪਣੇ ਘਰ ਬਾਰੇ।
ਚੱਲ ਕੋਈ ਨਹੀਂ, ਸੋਨੂੰ ਨੂੰ ਕਹੀ ਜਾਇਆ ਕਰ, ਸੋਨੂੰ ਨੂੰ ਉਂਗਲ ਲਾਈ ਜਾਇਆ ਕਰ, ਆਪੇ ਸੋਨੂੰ ਕਰੂਗਾ। ਉਹਨੂੰ ਛਿਤਰੌਲ ਫਰਾਇਆ ਕਰ, ਇਹਦੇ ਬਾਹਲੇ ਲੱਛਣ ਕਰਦੀ ਹੈ ਤਾਂ।
ਸੋਨੂੰ ਵਿਚਾਰਾ ਦੋਨੇ ਪਾਸੇ ਹੋ ਨਹੀਂ ਨਾ ਸਕਦਾ ਵਿਚਾਰਾ, ਕਦੇ ਕਿ ਮੇਰੇ ਨਹੀਂ ਵੀ ਹੁੰਦਾ, ਫਿਰ ਉਹਨੇ ਆਪਦਾ ਘਰ ਵੀ ਤੈਨੂੰ ਪਤਾ ਹੀ ਹੈ ਹਨਾ। ਤੇ ਪੁੱਤ, ਤੂੰ ਜ਼ਰੂਰ ਟਾਈਮ ਚੋਂ ਟਾਈਮ ਕੱਢ ਕੇ ਜ਼ਰੂਰ ਆ।
ਮੈਂ ਕਿਵੇਂ ਆ ਸਕਦੀ ਆ ਮੰਮੀ, ਮੇਰਾ ਸਰਦਾ ਨਹੀਂਗਾ।
ਉਹ ਕੋਈ ਨਹੀਂ ਪੁੱਤ, ਕੋਈ ਆਪਣੇ ਮੁੰਡੇ ਨੂੰ ਕਹਿ ਦੇ ਵੀ ਭਾਈ ਇੱਕ ਦਿਨ ਸਰ ਜੂਗਾ, ਇੱਕ ਦਿਨ ਦਾ ਕੀ ਹੁੰਦਾ ਪੁੱਤ।
ਮੰਮੀ, ਤੈਨੂੰ ਪਤਾ ਸਾਡੇ ਹੁਣ ਪਸ਼ੂ ਪਸਾਰਾ ਗਾ, ਨਾਲੇ ਹੁਣ ਮੈਂ ਆਪਦਾ ਟੱਬਰ ਛੱਡ ਕੇ ਕਿਵੇਂ ਆ ਸਕਦੀ? ਹੁਣ ਮੇਰਾ ਘਰ ਤੈਨੂੰ ਪਤਾ ਲੋਟ ਨਹੀਂ ਆਉਂਦਾ ਆਪਦਾ ਘਰ ਛੱਡੇ ਬਿਨਾ।
ਜ਼ਰੂਰ ਆ ਪੁੱਤ, ਮੈਂ ਜ਼ਿਆਦੇ ਢਿੱਲੀ ਐ, ਤੂੰ ਪੁੱਤ ਜ਼ਰੂਰ ਆ ਮੇਰੇ ਕੋਲ ਚਾਰ ਦਿਨ।
ਮੰਮੀ, ਮੈਂ
ਸਾਂਭਣਾ ਵੀ ਤੈਨੂੰ ਪਊਗਾ ਮੇਰੇ, ਫਿਰ ਮੇਰੀ ਵੀ ਕੇਅਰ ਤੂੰ ਮਾੜਾ ਮੋਟਾ ਕਰੇਂਗੀ ਆ ਕੇ ਪੁੱਤ।
ਤੇ ਮੰਮੀ, ਹੁਣ ਤੇਰੀ ਕੇਅਰ ਕਰ।
ਹਾਂ, ਆ ਗਈ ਫਿਰ ਤੇਰੀ ਧੀ, ਕੀ ਕਹਿੰਦੀ?
ਪੁੱਤ, ਉਹਦਾ ਸਰਦਾ ਨਹੀਂ ਨਾ ਘਰੇ।
ਸਰਦਾ ਨਹੀਂ ਮੰਮੀ, ਸੱਚ ਹੀ ਇਹ ਆ। ਉਹ ਉਹਦਾ ਘਰ ਆ, ਇਹ ਆਪਣਾ ਘਰ ਹੈਗਾ, ਤੈਨੂੰ ਇਹੀ ਸਾਂਭੂਗੀ, ਠੀਕ ਆ ਨਾ? ਐਵੇਂ ਬਿਨਾਂ ਗੱਲ ਤੋਂ ਨਾ ਫੋਨ ਕਰਿਆ ਕਰ ਉਹਨੂੰ, ਜਿਹਦੀਆਂ ਤੂੰ ਉਂਗਲਾਂ ਤੇ ਲੱਗਦੀ ਆ ਨਾ, ਉਹਨੇ ਨਹੀਂ ਆਉਣਾ ਹੁਣ ਤੇਰੇ ਕੋਲ। ਮੇਰੀ ਧੀ ਆਊਗੀ ਕਹਿੰਦੀ ਸੀ।
ਦੇਗੀ ਜਵਾਬ? ਇਹੀ ਸਾਂਭੂਗੀ ਤੈਨੂੰ। ਨਿੱਕੀ ਨਿੱਕੀ ਗੱਲ ਤੇ ਲੜਦੀ ਰਹਿੰਦੀ ਇਹਦੇ ਨਾਲ ਤੂੰ। ਹੁਣ ਜਦੋਂ ਤੈਨੂੰ ਸਾਂਭਣ ਦੀ ਵਾਰੀ ਆਈ, ਦੇਗੀ ਨਾ ਤੇਰੀ ਧੀ ਜਵਾਬ? ਹੁਣ ਇਹੀ ਤੇਰੀ ਧੀ ਬਣੂਗੀ। ਤੂੰ ਵੀ ਸਮਝਿਆ ਕਰ ਉਹਨੂੰ ਮਾੜਾ ਮੋਟਾ ਕੁਛ, ਠੀਕ ਹੈ ਨਾ? ਐਵੇਂ ਕਮਲ ਨਹੀਂ ਮਰੀਦਾ ਹੁੰਦਾ। ਨਿੱਕੀ ਨਿੱਕੀ ਗੱਲ ਤੇ ਫੋਨ ਲੈ ਕੇ ਬਹਿ ਜਾਂਦੀ ਆ ਉਹਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਜਿੱਦਾਂ ਤੁਸੀਂ ਇੰਸਟਾਗ੍ਰਾਮ ਤੇ ਮੇਰੀਆਂ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ, ਆਪਾਂ ਉਹੀ ਚੀਜ਼ਾਂ ਹੁਣ ਪ੍ਰੈਕਟੀਕਲ ਤੁਹਾਨੂੰ YouTube ਤੇ ਦਿਖਾਇਆ ਕਰਨੀਆਂ, ਠੀਕ ਹੈ? ਤੇ ਜਿਹੜੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਐਦਾਂ ਦੀਆਂ ਹੋਰ ਵੀ ਵੀਡੀਓਜ਼ ਜਿੱਦਾਂ ਦੀਆਂ ਤੁਸੀਂ ਇੰਸਟਾ ਤੇ ਦੇਖਦੇ ਹੋ, ਆਪਾਂ ਉਹਨਾਂ ਦਾ ਪ੍ਰੈਕਟੀਕਲ ਦਿਖਾਇਆ ਕਰਨਾ ਤੁਹਾਨੂੰ। ਤੇ ਵੀਡੀਓਜ਼ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ। ਹੌਲੀ ਹੌਲੀ ਆਪਾਂ ਆਪਦੀ ਟੀਮ ਵਧਾਵਾਂਗੇ, ਠੀਕ ਹੈ? ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਸੀ, ਇਹ ਹਰ ਘਰ ਤੇ ਲਾਗੂ ਨਹੀਂ ਹੁੰਦੀ ਗੱਲ। ਕੁਝ ਘਰਾਂ ਦੇ ਵਿੱਚ ਅੱਜ ਵੀ ਇਹ ਹੁੰਦਾ ਵੀ ਧੀਆਂ ਦੀ ਚੱਕ ਚ ਆ ਕੇ ਜਿਹੜੀਆਂ ਸੱਸਾਂ ਹੁੰਦੀਆਂ ਨੇ, ਮਤਲਬ ਹਨਾ, ਮਾਵਾਂ ਹੁੰਦੀਆਂ ਨੇ, ਉਹ ਆਪਦੀ ਨੂੰਹ ਨਾਲ ਵਿਤਕਰਾ ਕਰਦੀਆਂ, ਹਰ ਗੱਲ ਆਪਦੀ ਧੀ ਨੂੰ ਦੱਸਦੀਆਂ, ਧੀ ਦੀ ਉਂਗਲ ਤੇ ਚੜ੍ਹਦੀਆਂ। ਪਰ ਸੱਚ ਇਹ ਆ ਵੀ ਜਦ ਕਿ ਧੀ ਜਦੋਂ ਵਿਆਹੀ ਜਾਂਦੀ ਹੈ ਨਾ, ਉਹਦਾ ਅਸਲੀ ਘਰ ਜਿਹੜਾ ਹੁੰਦਾ, ਉਹ ਜਿੱਥੇ ਉਹ ਵਿਆਹੀ ਗਈ ਉਹ ਆ, ਤੇ ਜਿਹੜੀ ਘਰ ਦੇ ਵਿੱਚ ਨੂੰਹ ਆਈ ਆ, ਉਹਨੂੰ ਧੀ ਬਣਾਉਣਾ ਪੈਂਦਾ। ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਜਿਹੜੀ ਮੇਰੀ ਸੱਸ ਹੁੰਦੀ ਆ, ਉਹ ਹਰ ਗੱਲ 'ਚ ਮੇਰੇ 'ਚ ਨੋਕਾ ਟੋਕੀ ਕਰਦੀ ਆ, ਤੇ ਜੇ ਮੈਨੂੰ ਧੀ ਬਣਾਊਗੀ ਫੇਰ ਹੀ ਮੈਂ ਧੀ ਬਣੂੰਗੀ। ਜੇ ਉਹ ਹਰ ਗੱਲ ਤੇ ਏਦਾਂ ਹੀ ਕਰਦੀ ਰਹੂਗੀ ਤਾਂ ਹੁਣ ਦੇ ਟਾਈਮ ਦੇ ਵਿੱਚ ਕੋਈ ਕਿਸੇ ਦੀ ਨਹੀਂ ਫਾਲਤੂ ਸੁਣਦਾ। ਬਾਕੀ ਜੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਵੀਡੀਓ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ ਏਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ। ਸਤਿ ਸ਼੍ਰੀ ਅਕਾਲ।